ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਆਪਾਂ ਪਾ ਲਈਆਂ 18 ਤਵੀਆਂ ਤੇ ਮੁੱਢ ਖੜੇ ਆ। ਇਹ ਵੀ ਕਾਰਨ ਦੱਸਾਂਗੇ ਕਣਕ ਕਿਉਂ ਨਹੀਂ ਬੀਜੀ। ਤੇ ਟੈਂਕੀ ਆਪਾਂ ਕਰ ਲਈ ਫੁੱਲ। ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿੰਨਾ ਐਵਰੇਜ ਦਿੰਦਾ 5210, ਕਿੰਨੀ ਐਵਰੇਜ ਦਿੰਦਾ, ਕਿੱਦਾਂ, ਸਾਰਾ ਕੁਝ ਤੁਹਾਨੂੰ ਦੱਸਦੇ ਆਂ। ਟੈਂਕੀ ਕਰ ਲਈ ਫੁੱਲ ਤੇ ਬਣੇ ਰਹੋ ਵੀਡੀਓ ਨਾਲ। ਹੁਣ ਤੁਹਾਨੂੰ ਦੱਸਦੇ ਆਂ ਕਿੰਨਾ ਟਾਈਮ ਲੱਗਦਾ ਪੈਲੀ। ਲਓ ਮਿੱਤਰੋ, ਟੈਂਕੀ ਫੁੱਲ, ਹੁਣ ਆਪਾਂ ਕਰਨ ਲੱਗੇ ਆਂ ਚਾਲੂ। ਆ ਵੇਖ ਲਓ ਸਾਂ, 6 ਤੇ 6 12, 12 ਕਿੱਲਿਆਂ ਨੂੰ ਆਪਾਂ ਵੇਖਣਾ ਕਿੰਨਾ ਤੇਲ ਖਾਂਦਾ ਤੇ ਕਿੰਨਾ। ਤਵੀਆਂ ਵੀ ਫੁੱਲ ਹੈਵੀ ਆ। ਜਾਂਦੀਆਂ ਗੱਡੀਆਂ। ਇਹ ਵੀ ਤੁਹਾਨੂੰ ਦੱਸਦੇ ਆਂ ਕਣਕ ਕਿਉਂ ਨਹੀਂ ਬੀਜੀ। ਕਈਆਂ ਜਣਿਆਂ ਨੇ ਉੱਧਰ ਵੇਖੋ, ਉਹ ਵੀ ਲੱਗੇ ਵਾਹੁਣ। ਸਾਰਿਆਂ ਨਾਲ ਕਰਦੇ ਆਂ ਆਪਾਂ, ਤੁਹਾਡੇ ਨੂੰ ਦੱਸਾਂਗੇ ਤੁਹਾਨੂੰ। ਹੁਣ ਵਾਹ ਕੇ ਮਿਲਦੇ ਆਂ ਤੁਹਾਨੂੰ। ਲਓ ਮਿੱਤਰੋ, ਇੱਧਰ ਕਣਕ ਏਡੀ ਏਡੀ ਹੋਈ ਹੈ, ਉਹ ਵੀ ਆਪਣਾ ਖਲੋਤਾ ਨਾਲ। ਇਹ ਕਣਕ ਕਿਉਂ ਨਹੀਂ ਬੀਜੀ? ਉਹ ਵੀ ਅਰਜਨ ਚੱਲਣ ਡਿਆ। ਕਣਕ ਕਿਉਂ ਨਹੀਂ ਬੀਜੀ? ਕਣਕ ਇਸ ਕਰਕੇ ਨਹੀਂ ਬੀਜੀ ਵੀ ਆਪਾਂ ਮੱਕੀ ਬੀਜਣੀ ਹੈ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਮੱਕੀ ਵਧੀਆ ਰਹੂ ਕਿੱਦਾਂ। ਇੱਧਰ ਚੱਲ ਰਿਹਾ, ਭੂੰਡ ਚੱਲ ਰਿਹਾ ਵਾ, ਸਪਰੇਅ ਵੀ ਹੋ ਰਹੀ ਹੈ। ਆ 6 ਕਿੱਲੇ ਥਾਂ ਆਪਾਂ ਤਸੱਲੀ ਨਾਲ 1400-1500 ਚੱਕਰ ਤੇ। ਥਾਂ ਵੀ ਵੇਖ ਲਓ ਪੂਰਾ ਗਿੱਲਾ ਨਿਕਲਣ ਡਿਆ ਵਾ, ਤੇ ਥਾਂ ਵੀ ਪੂਰਾ ਗਿੱਲਾ ਨਿਕਲਣ ਡਿਆ। ਤੇ ਆਪਾਂ ਇਹ 2 ਘੰਟਿਆਂ ਚ ਵਾਹਿਆ ਵਾ 6 ਕਿੱਲੇ ਥਾਂ। ਸਾਈਡਾਂ ਤੇ ਗੇੜੇ ਵੀ ਇਦਾਂ ਚਾਰ ਚਾਰ ਗੇੜੇ, ਛੋਟੇ ਰੁਕ ਵਾਹਿਆ ਸੀ ਤੇ ਸਾਈਡਾਂ ਤੇ ਚਾਰ ਚਾਰ ਗੇੜੇ ਲਾਏ। ਤੇ ਬਾਕੀ ਆਪਣਾ ਹਾਲਾਤ ਤੁਹਾਨੂੰ ਦਿਖਾ ਦਈਏ। ਆਹ ਆਪਣਾ ਹਾਲਾਤ ਬਣਿਆ ਪਿਆ ਵਾ, ਸਵਾਹ ਜੀ ਨਾ ਉੱਡ ਉੱਡ ਕੇ। ਤੇ ਚਲੋ ਜੀਂਦੇ ਵਸਦੇ ਤੁਹਾਨੂੰ ਦਿਖਾਉਂਦੇ ਕਣਕ। ਹੁਣ ਤੁਸੀਂ ਇਹ ਦੱਸਣਾ ਵੀ ਬੈਸਟ ਰਹੂਗਾ ਕੰਮ ਕਿ ਕਣਕ ਜਿੰਨੇ ਨਿਕਲਣੀ ਉਦੋਂ ਮੱਕੀ ਵਧੀਆ ਨਿਕਲੂਗੀ। ਨਾਲੇ ਤੇ ਪੈਲੀ ਨੂੰ ਵੱਡਾ ਵਰਦਾਨ ਇਹ ਆ, ਪੈਲੀ ਨੂੰ ਸਾਹ ਮਿਲ ਜਾਣਾ ਵਾ। ਕੋਈ ਵੀ ਚੀਜ਼ ਸਾਹ ਮਿਲ ਜਾਣਾ ਇਹਨੂੰ। ਇਹ ਹੁਣ ਹੱਲਾਂ ਨਾ ਵਗੇਗੀ, ਐ ਹਵਾ ਲੱਗੇਗੀ ਵਧੀਆ। ਮਤਲਬ ਨਹੀਂ ਤੇ ਆਪਾਂ ਕੀ ਕਰਦੇ ਆਂ, ਆਪਾਂ ਸਾਹ ਆਉਣ ਹੀ ਨਹੀਂ ਦਿੰਦੇ ਜ਼ਮੀਨ ਨੂੰ। ਮਿੰਟੋ ਮਿੰਟ ਏਦਾਂ ਝੋਨਿਆਂ ਟਾਈਮ ਆਉਂਦਾ ਸਾਹ ਮਹੀਨਾ ਖੰਡ, ਉਦੋਂ ਤਾਂ ਸੜੀਆਂ ਹੁੰਦੀਆਂ ਪੈਲੀਆਂ। ਆਪਾਂ ਦੱਬੀ ਜਾਂਦੇ ਆਂ ਮਿੰਟੋ ਮਿੰਟ, ਉੱਤੇ ਹੀ ਬੀਜਦੇ ਤੇ ਆ ਝੋਨਾ ਵੱਢ ਕੇ ਟਾਈਮ ਬੀਜ ਦੋ ਕਣਕ, ਕਰ ਦੋ, ਆਹ ਕਰ ਦੋ, ਉਹ ਕਰ ਦੋ। ਤੇ ਨਹੀਂ, ਕਣਕ ਦਾ ਕਿਉਂ ਨਹੀਂ ਬੀਜੀ, ਸਾਰੇ ਇਹੀ ਪੁੱਛਦੇ ਵੀ ਕਣਕ ਇਸ ਕਰਕੇ ਨਹੀਂ ਬੀਜੀ ਵੀ ਆਪਾਂ ਮੱਕੀ ਲਾਉਣੀ ਹੈ। ਤੇ ਚਲੋ ਗੰਨੇ ਵਾਲੇ ਥਾਂ ਵੀ ਲਾਵਾਂਗੇ ਮੱਕੀ, ਮਟਰਾਂ ਵਾਲੇ ਥਾਂ ਵੀ ਲਾਵਾਂਗੇ, ਜਵੀ ਵਾਲੇ ਥਾਂ ਵੀ ਲਾਵਾਂਗੇ ਮੱਕੀ। ਕਣਕ ਕੀ ਹਿਸਾਬ ਦੀ ਹੈ ਬੀਜੀ, 10 ਕੁ ਕਿੱਲੇ ਹੀ। ਉਹ ਵੀ ਤੁਸੀਂ ਵੀਡੀਓ ਦੇਖੀ ਹੋਣੀ ਆ ਪਿੱਛੇ ਬੀਜੀ, ਸੁਪਰ ਸੀਡਰ ਨਾਲ ਬੀਜੀ, ਡਰਿਲ ਨਾਲ ਵੀ ਬੀਜੀ। ਲਓ ਮਿੱਤਰੋ, ਹੁਣ ਆਹ ਜਿੰਨਾ ਜਿੰਨਾ ਤੁਹਾਨੂੰ ਨਾੜ ਜਿਹਾ ਦਿਖਦਾ, ਮੁੱਢ ਖੜੇ ਦਿਖਦੇ ਸਾਰੇ, ਇਹ ਸਾਰੇ ਆਪਾਂ ਭੜੁੱਕ ਦੇਣੇ ਆ, ਬਸ 2 ਘੰਟਿਆਂ ਦੀ ਮਾਰ ਆ। ਤੇ ਲਾਗੇ ਕਣਕ ਵੇਖੋ ਕਿੱਡੀ ਘੈਂਟ ਹੋਈ ਹੈ। ਬਾਕੀ ਹੁਣ ਸਪੋਰਟ ਕਰਿਓ ਆਪਣੇ ਚੈਨਲ ਨੂੰ, ਖੇਤੀਬਾੜੀ ਵਾਲੇ ਵੀਰ ਜਿੰਨੇ ਵੀ ਵਹਿੰਦੇ ਆ ਆਪਣੇ ਚੈਨਲ ਨੂੰ ਸਪੋਰਟ ਕਰਿਓ। ਤੁਸੀਂ ਸਬਸਕ੍ਰਾਈਬ ਕਰ ਦਿਓ ਤੇ ਦਿਨਾਂ ਜੀ ਆਪਾਂ ਛਾ ਜਾਣਾ ਵਾ। ਉਹ ਆਪਾਂ ਉਹ ਬੰਦੇ ਨਹੀਂ ਹੈਗੇ ਜਿਹੜੇ ਜਨਾਨੀਆਂ ਦਾ ਫੇਸ ਵਿਖਾ ਕੇ ਤੇ ਪੈਸੇ ਕਮਾਉਣਗੇ। ਚੱਲਣਗੇ, ਚੱਲੇਗਾ, ਚੱਲੇਗਾ। ਆਪਾਂ ਆਪਣਾ ਕੰਮ ਕਰੀ ਜਾਣਾ, ਚੱਲੇਗਾ, ਚੱਲੇਗਾ, ਨਹੀਂ ਤੇ ਰੱਬ ਰਾਖਾ। ਨਹੀਂ ਤੇ ਫਿਰ ਜਿਹੜਾ ਆਪਣਾ ਕਿੱਤਾ ਖੇਤੀਬਾੜੀ, ਉਹ ਤਾਂ ਫਿਰ ਸ਼ੂਕੂ ਕਿ ਨਹੀਂ ਸ਼ੂਕੂ ਕੰਮ। ਅਰਜਨ ਵਾਲਾ ਵੀ ਵਾਹ ਕੇ ਵਿਹਲਾ ਹੋ ਗਿਆ। ਚਲੋ ਹੁਣ ਮਿਲਦੇ ਆ ਤੁਹਾਨੂੰ ਵਾਹ ਕੇ ਕਰੀ।
ਵੇਖ ਉਹਦੇ ਕਿੱਡੇ ਕਿੱਡੇ।
ਲਓ ਜੀ, ਸਾਡੇ ਬੰਦੇ ਚਾਹ ਲੈ ਕੇ ਆ ਗਏ ਨੇ ਤੇ ਥਾਂ ਦੀ ਵੀ ਆਪਾਂ ਕੱਢਤੀ ਧੂੜ, ਬਸ ਰਹਿ ਗਿਆ ਉਹੀ। ਤੇ ਟੈਂਕੀ ਆਪਣੀ ਬਸ ਆਹ ਇੰਨਾ ਖਾਧਾ ਤੇਲ ਟੈਂਕੀ ਦਾ। ਸਵੇਰੇ ਪਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਹੋਰ ਆਪਣੇ ਚੈਨਲ ਨੂੰ ਕੀ ਕਰ ਲਿਓ?
ਸਬਸਕ੍ਰਾਈਬ।
ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ।
ਧੰਨਵਾਦ।
ਜਿਉਂਦੇ ਵਸਦੇ ਰਵੋ। ਤੇ ਠੰਡ ਬੜੀ ਹੋ ਗਈ ਆ, ਹੱਥ ਵੇਖ ਕਿਦਾਂ ਦੇ ਹੋ ਗਏ। ਹੋਰ ਗੱਲਬਾਤ ਸੁਣਾਓ ਯਾਰ, ਠੰਡ ਕਿੰਨੀ ਕੁ ਲੱਗੀ ਮੋਟਰਸਾਈਕਲ ਤੇ? ਉਹ ਮੈਨੂੰ ਵੀ ਦੇ ਦਿਓ, ਪਿੰਨੀ ਆ।
ਕੋਈ ਵੀ ਨਹੀਂ ਠੰਡ ਲੱਗੀ।
ਆ ਕੀ ਲੈ ਕੇ ਆਏ ਹੋ?
ਵੇਸਣ ਘਰ ਦਾ।
ਘਰ ਦਾ ਵੇਸਣ, ਕਿਆ ਬਾਤ ਐ। ਇਹ ਦੋਵੇਂ ਬੰਦੇ ਕਾਰੀਗਰ ਨੇ ਜੀ, ਵੇਸਣ ਵੂਸਣ ਬਣਾਉਣ ਨੂੰ, ਪਿੰਨੀਆਂ ਬਣਾਉਣ ਨੂੰ।
ਰਾਤੋਂ ਰਾਤ ਕੱਲ੍ਹ ਦੋ ਤਰ੍ਹਾਂ ਦੀਆਂ ਬਣਾ।
ਰਾਤੋਂ ਰਾਤ ਦੋ ਤਰ੍ਹਾਂ ਦੀਆਂ ਪਿੰਨੀਆਂ ਬਣਾ ਗਏ ਨੇ। ਕਹਿੰਦੇ ਸਿਆਲ 'ਚ ਖਜ਼ਾਨਾ ਹੁੰਦਾ ਖਾਣ ਨੂੰ। ਜਿਹੜੇ ਆਪਾਂ ਨੂੰ ਹੇਟ ਕਰਦੇ ਆ, ਉਹਨਾਂ ਨੂੰ ਵੀ ਲਵ you, ਠੀਕ ਹੈ ਕਿ ਨਹੀਂ? ਜਿਹੜੇ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਕਰ ਜਾਂਦੇ, ਜੈਲਸ ਕਰਦੇ ਬਹੁਤ। ਇੰਨੀ ਜੈਲਸ ਨਾ ਕਰਿਆ ਕਰੋ, ਉਹੀ ਕੰਮ ਕਰਿਆ ਕਰੋ, ਤੁਹਾਡਾ ਫਾਇਦਾ ਹੋਏਗਾ। ਕਿਉਂ ਬਈ? ਕੀ ਮਿਲਦਾ ਯਾਰ ਜੈਲਸ ਕਰਕੇ? ਚੰਦਰਮਾ ਵੇਖੋ, ਚੰਨ ਚਾਨਣੀ, ਰਾਤ ਮਹਿਰਮਾ, ਟਿਮਟਮਾਉਂਦੇ ਤਾਰੇ।
ਹੁਣ ਮੈਂ ਵੀਡੀਓ ਬਣਾਉਣ ਲੱਗਾ।
ਆਹ ਕੀ ਹੋ ਗਿਆ? ਆਹ ਕੀ ਹੋ ਗਿਆ ਵੀ ਚੰਦਰਿਆ, ਆਹ ਕੀ ਹੋ ਗਿਆ? ਬਣਦੀ ਗੱਲ ਕਿ ਨਹੀਂ?
ਹਾਂ, ਵਧੀਆ ਲੱਗਦੀ।
ਚਲੋ ਵੀ ਜਿੰਦੇ ਵਾਸਤੇ ਰਹੋ, ਰੱਬ ਰਾਖਾ। ਮਿਲਾਂਗੇ ਅਗਲੀ ਵੀਡੀਓ 'ਚ। ਸਾਰੇ ਪੁੱਛਦੇ ਸੀ ਨਾ ਕਣਕ ਕਿਉਂ ਨਹੀਂ ਬੀਜੀ, ਕਣਕ ਤਾਂ ਨਹੀਂ ਬੀਜੀ ਮੇਰੇ ਵੀਰਿਓ, ਮੱਕੀ ਬੀਜਣੀ, ਪੈਲੀ ਨੂੰ ਸਾਹ ਆ ਜਾਏਗਾ। ਤੇ ਜੌਂਡੀਅਰ ਐਵੇਂ ਲੋਕੀ ਬਦਨਾਮ ਕਰਦੇ, ਬਹੁਤ ਜ਼ਿਆਦਾ ਤੇਲ ਖਾਂਦਾ ਯਾਰ, ਬਹੁਤ ਜ਼ਿਆਦਾ ਖਾਂਦਾ ਵਾ। ਜੇ ਕਿਸੇ ਮੇਰੇ ਵੀਰ ਨੇ ਲੈਣਾ ਲਵੋ, ਭੱਜ ਭੱਜ ਕੇ ਲਵੋ, ਵਧੀਆ ਚੀਜ਼ ਆ, ਸਾਰੇ ਵਧੀਆ ਵਾ। ਟਰੈਕਟਰਾਂ ਪਿੱਛੇ ਨਾ ਲੜੀ ਜਾਇਆ ਕਰੋ, ਕਿਉਂਕਿ ਸਾਰੇ ਵਧੀਆ, ਜਿਹਨੇ ਪੈਸੇ ਲਾਏ ਆ ਕਿਸੇ ਨੇ, ਸਭ ਵਧੀਆ ਹੀ ਵਧੀਆ, ਉਹਦੇ ਲਈ ਉਹੀ ਸੋਨਾ ਵਾ। ਹੋਰ ਆ ਜਾਓ ਫਿਰ ਗਾਇਸ, ਚਾਹ ਪੀ ਲਓ। ਉਧਰ ਵੇਖੋ ਬਾਬੂ ਬਣ ਰਹੇ ਨੇ, ਇੱਕ ਸਾਡਾ ਬਾਬੂ ਇਹ ਹੈ, ਇੱਕ ਸਾਡਾ ਬਾਬੂ ਇਹ ਹੈ। ਬਾਕੀ ਜੈਲਸ ਨਾ ਕਰਿਆ ਕਰੋ, ਉਹ ਰੱਬ ਦਾ ਨਾਮ ਲਿਆ ਕਰੋ ਤੇ ਮਿਹਨਤ ਕਰਿਆ ਕਰੋ, ਠੀਕ ਹੈ ਨਾ? ਕਿਉਂਕਿ ਜੈਲਸ ਕੀਤਿਆਂ ਕੁਝ ਬਣਨਾ ਨਹੀਂ ਤੇ ਮਿਹਨਤ ਕੀਤਿਆਂ ਸਭ ਕੁਝ ਬਣ ਜਾਣਾ। ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਿਹਾ ਕਰੋ, ਪਰਿਵਾਰ ਨਾਲ ਖੁਸ਼ ਰਿਹਾ ਕਰੋ, ਜੀਂਦੇ ਵਸਦੇ ਰਹੋ। ਗੁੱਡ ਬਾਏ, ਰੱਬ ਰਾਖਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੰਗਾ ਬਈ, ਕਰ ਦਿਓ ਬਾਏ ਬਾਏ, ਬਾਏ ਬਾਏ।